ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਪਿਛਲੇ ਹਫਤੇ ਅਸੀਂ ਪੰਜਾਬ 'ਚ ਆਏ ਹੜ੍ਹਾਂ ਦਾ ਜ਼ਿਕਰ ਕੀਤਾ ਸੀ। ਉਸ ਵੇਲੇ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਸਨ, ਪਰ ਉਦੋਂ ਤੋਂ ਲੈ ਕੇ ਸਥਿਤੀ ਜਿਹੜੀ ਹੈ ਬਦ ਤੋਂ ਬਦਤਰ ਹੁੰਦੀ ਗਈ। ਇਸ ਵੇਲੇ ਲਗਭਗ ਸਮੁੱਚਾ ਪੰਜਾਬ ਹੀ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ। ਇਸ ਵਾਰੀ ਜ਼ਿਆਦਾ ਚਿੱਠੀਆਂ ਜਿਹੜੀਆਂ ਸਾਡੇ ਪਾਠਕਾਂ ਦੀਆਂ ਆਈਆਂ ਨੇ, ਉਹ ਹੜ੍ਹਾਂ ਨੂੰ ਲੈ ਕੇ ਪੰਜਾਬ ਦੀ ਸਥਿਤੀ ਬਾਰੇ ਫਿਕਰਮੰਦੀ ਜਤਾਉਣ ਵਾਲੀਆਂ ਨੇ।
ਹੜ੍ਹਾਂ ਬਾਰੇ ਪਹਿਲੀ ਚਿੱਠੀ ਜਸਵਿੰਦਰ ਕੌਰ ਜੱਸੀ ਦੀ ਆਈ ਹੈ।
ਕਿੱਥੋਂ ਆਈ ਹੈ ਜੀ ਇਹ ਚਿੱਠੀ?
ਉਹਨਾਂ ਨੇ ਕੋਈ ਪਿੰਡ ਸ਼ਹਿਰ ਨਹੀਂ ਲਿਖਿਆ ਆਪਣਾ, ਈਮੇਲ ਦੇ ਰਾਹੀਂ ਆਈ ਹੈ।
ਜੀ, ਕੀ ਲਿਖਿਆ ਉਹਨਾਂ ਨੇ?
ਉਹਨਾਂ ਨੇ ਲਿਖਿਆ ਕਿ ਪੰਜਾਬ ਵਿੱਚ ਭਾਰੀ ਬਾਰਿਸ਼ਾਂ ਕਾਰਨ ਆਏ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ।
ਜੀ।
ਦਰਿਆਵਾਂ ਦੇ ਪਾਣੀ ਨੇ ਖੇਤਾਂ, ਪਿੰਡਾਂ ਤੇ ਕਸਬਿਆਂ ਨੂੰ ਆਪਣੀ ਲਪੇਟ 'ਚ ਲੈ ਲਿਆ ਤੇ ਕਿਸਾਨਾਂ ਦੀ ਸਾਲ ਭਰ ਦੀ ਮਿਹਨਤ ਬੇਕਾਰ ਹੋ ਗਈ ਹੈ, ਕਿਉਂਕਿ ਤਿਆਰ ਖੜੀਆਂ ਫਸਲਾਂ ਪਾਣੀ 'ਚ ਡੁੱਬ ਗਈਆਂ ਤੇ ਲੋਕਾਂ ਦੇ ਘਰ-ਬਾਰ ਵੀ ਪਾਣੀ 'ਚ ਡੁੱਬ ਗਏ।
ਰਵਨੀਤ, ਹੜ੍ਹਾਂ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਤੇ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਨੇ। ਕਈ ਜਗ੍ਹਾ ਤਾਂ ਜਿਹੜਾ ਹੈਗਾ ਪਾਣੀ ਤਕਰੀਬਨ ਤਕਰੀਬਨ ਛੱਤਾਂ ਦੇ ਨੇੜੇ ਤੱਕ ਪਹੁੰਚਿਆ ਹੋਇਆ ਹੈ।
ਹਾਂਜੀ।
ਕਈ ਜਗ੍ਹਾ ਪਾਣੀ ਥੋੜ੍ਹਾ ਹੈ, ਘਰ ਫਿਰ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ 'ਚ ਡੁੱਬੇ ਹੋਏ ਨੇ, ਹੈ ਨਾ। ਕੁਝ ਲੋਕ ਜਿਹੜੀ ਛੱਤ ਤੇ ਬੈਠ ਕੇ ਬਚਾਅ ਕਰ ਰਹੇ ਨੇ ਆਪਣਾ, ਕੁਛ ਨੇ ਆਪਣਾ ਸਮਾਨ ਉੱਤੇ ਪਹੁੰਚਾ ਦਿੱਤਾ। ਅੱਜ ਜਿਹੜਾ ਜਿਵੇਂ ਬਚਾਅ ਕਰਦਾ ਉਹਨੇ ਆਪਣਾ ਕੀਤਾ ਹੋਇਆ ਤੇ ਬਹੁਤ ਥਾਈਂ ਇੱਦਾਂ ਕਿ ਲੋਕ ਪਾਣੀ ਦੇ ਵਿੱਚ, ਘਰ ਦੇ ਵਿੱਚ ਪਾਣੀ ਆਇਆ ਹੋਇਆ, ਪਰ ਉਹ ਆਪਣੇ ਘਰਾਂ ਦੇ ਅੰਦਰ ਹੀ ਰੁਕੇ ਹੋਏ ਨੇ।
ਜੀ।
ਇੱਕ ਵੀਡੀਓ ਸਾਹਮਣੇ ਆਈ, ਉਹਦੇ 'ਚ ਪਰਿਵਾਰ ਵਾਲਿਆਂ ਨੇ ਮਤਲਬ ਤਿੰਨ ਤਿੰਨ ਫੁੱਟ ਜਾਂ ਸਾਢੇ ਤਿੰਨ ਤਿੰਨ ਫੁੱਟ ਪਾਣੀ ਹੋਣਾ ਤੇ ਮੰਜੇ ਦੇ ਥੱਲੇ ਉਹਨੇ ਉਹਨਾਂ ਨੇ ਉੱਚਾ ਚੁੱਕਿਆ ਹੋਇਆ ਤੇ ਪਰਿਵਾਰ ਦੇ ਜੀ ਕੁਛ ਪਾਣੀ 'ਚ ਤੁਰ ਫਿਰ ਕੇ ਕੋਈ ਸਮਾਨ ਇੱਧਰ ਉੱਧਰ ਕਰ ਰਹੇ ਨੇ ਤੇ ਇੱਕ ਬਜ਼ੁਰਗ ਮੰਜੇ ਤੇ ਬੈਠੇ ਨੇ, ਵਿੱਚ ਬੱਚੇ ਪੌੜੀਆਂ ਚੜ੍ਹ ਕੇ ਕੋਈ ਉੱਪਰ ਜਾ ਰਿਹਾ ਤੇ ਉਹਨਾਂ ਨੂੰ ਨਾ ਮੇਰਾ ਖਿਆਲ ਹੈ ਐਸ ਡੀ ਆਰ ਐਫ ਦਾ ਜਵਾਨ ਤੇ ਹੋਰ ਲੋਕਲ ਜਿਹੜੇ ਕੋਈ ਪਿੰਡ ਦਾ ਬੰਦਾ ਹੋਣਾ ਮੋਤਬਰ, ਉਹ ਉਹਨਾਂ ਨੂੰ ਉੱਥੋਂ ਕੱਢਣ ਦੇ ਲਈ ਆਏ ਨੇ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਚੱਲੋ ਤਾਂ ਕਿ ਤੁਹਾਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਈਏ, ਪਰ ਉਹ ਬੰਦੇ ਆਪਣਾ ਘਰ ਛੱਡਣ ਲਈ ਤਿਆਰ ਨਹੀਂ ਸੀ।
ਜੀ ਬਿਲਕੁਲ, ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਦੇਖਣ ਚ ਆਈ ਕਿ ਇੱਕ ਬਜ਼ੁਰਗ ਜੋੜਾ ਸੀ ਆਪਣੇ ਘਰ 'ਚ ਹੀ ਤੇ ਉਹੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆਇਆ ਹੋਇਆ ਤੇ ਉਹ ਛੱਤ ਦੇ ਉੱਤੇ ਰਹਿ ਰਹੀ ਸੀ ਆਪਣੇ ਘਰ ਦੀ ਦੇ।
ਹੂੰ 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 ਹੂੰ
ਤੇ ਜਦੋਂ ਜਿਹੜੀ ਰਾਹਤ ਟੀਮ ਹੈ, ਵਲੰਟੀਅਰ, ਜਦੋਂ ਉਹਨਾਂ ਨੂੰ ਖਾਣ ਪੀਣ ਦੀਆਂ ਵਸਤਾਂ ਦੇਣ ਗਏ ਤਾਂ ਉਹ ਬਜ਼ੁਰਗ ਔਰਤ ਮਤਲਬ ਆਪਣੇ ਅਥਰੂ ਨਹੀਂ ਰੋਕ ਸਕੀ ਤੇ ਉਹਨਾਂ ਨੇ ਜੱਫੀ ਪਾ ਕੇ।
ਨਹੀਂ, ਉਹਨਾਂ ਨੂੰ ਲੱਗਿਆ ਨਾ ਕਿ ਸਾਡੇ ਦੁੱਖ ਵੇਲੇ ਸਾਡਾ ਦੁੱਖ ਵੰਡਾਉਣ ਆਏ ਨੇ।
ਜੀ ਬਿਲਕੁਲ। ਤੇ ਉਹ ਵਲੰਟੀਅਰ ਮੁੰਡਾ ਸੀ ਜਿਹੜਾ ਫਿਰ ਜਦੋਂ ਉੱਪਰ ਛੱਤ ਤੇ ਗਿਆ, ਬਜ਼ੁਰਗ ਬਾਪੂ ਜੀ ਨੂੰ ਮਿਲਿਆ ਤਾਂ ਲੱਤਾਂ ਘੁੱਟ ਕੇ ਤੇ ਬਹੁਤ ਪਿਆਰ, ਪੈਰੀਂ ਹੱਥ ਲਾਏ ਤੇ ਬਹੁਤ ਪਿਆਰ ਨਾਲ ਮਿਲ ਕੇ ਉਹਨਾਂ ਨੂੰ ਫਿਰ ਰਾਹਤ ਸਮੱਗਰੀ ਦਿੱਤੀ ਉਹਨਾਂ ਨੂੰ।
ਪੈਰੀਂ ਹੱਥ ਲਾਏ ਹੋਣੇ। ਹਾਂ, ਤੇ ਉਹ ਉਹਨਾਂ ਨੂੰ ਉੱਥੋਂ ਬਚਾ ਕੇ ਲੈ ਕੇ ਨਹੀਂ ਗਏ?
ਨਹੀਂ, ਸ਼ਾਇਦ ਉਹ ਸਮੱਗਰੀ ਪਹੁੰਚਾਉਣ ਹੀ ਆਏ ਸੀਗੇ।
ਤੇ ਪਾਣੀ ਮਤਲਬ ਠੀਕ ਠਾਕ ਸੀ?
ਪਾਣੀ ਬਿਲਕੁਲ ਪਾਣੀ ਸੀ, ਦੋ ਤੋਂ ਤਿੰਨ ਤਿੰਨ ਫੁੱਟ ਉਹਨਾਂ ਦੇ ਘਰ 'ਚ ਵੜਿਆ ਹੋਇਆ ਸੀ।
ਅੱਛਾ, ਮੈਂ ਤੁਹਾਨੂੰ ਜਿਹੜੀ ਵੀਡੀਓ ਦੀ ਪਹਿਲੇ ਗੱਲ ਦੱਸ ਰਹੀ ਸੀ ਨਾ, ਉਹਨਾਂ ਨੇ ਦਿਨ ਦਾ ਵੇਲਾ ਸੀਗਾ, ਉਹਨਾਂ ਨੇ ਉਸ ਪਰਿਵਾਰ ਨੂੰ ਬਹੁਤ ਜ਼ੋਰ ਲਾਇਆ ਕਿ ਤੁਸੀਂ ਸਾਡੇ ਨਾਲ ਚੱਲੋ, ਦੇਖੋ ਉੱਥੇ ਬਿਜਲੀ ਨਹੀਂ, ਸੜਕਾਂ ਦਾ ਤਾਂ ਕੋਈ ਨਾਂ ਨਿਸ਼ਾਨ ਹੀ ਨਹੀਂ, ਹਰ ਪਾਸੇ ਪਾਣੀ ਪਾਣੀ ਦਿਖਦਾ ਹੈ, ਹੈ ਨਾ। ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਬਚਾ ਕੇ ਗੁਰਦੁਆਰੇ ਜਾਂ ਕਿਸੇ ਹੋਰ ਜਗ੍ਹਾ, ਉੱਚੀ ਜਗ੍ਹਾ ਜਿੱਥੇ ਤੁਸੀਂ ਸੁਰੱਖਿਅਤ ਹੋਵੋਗੇ ਪਾਣੀ ਤੋਂ, ਨਾਲੇ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਕਰਾਂਗੇ। ਤੇ ਰਾਤ ਨੂੰ ਤੁਸੀਂ ਸੋਚੋ, ਉਹ ਫਿਰ ਵੀ ਗਏ ਨਹੀਂ ਪਰਿਵਾਰ। ਰਾਤ ਵੇਲੇ ਉੱਥੇ ਨਾ ਬਿਜਲੀ, ਨਾ ਨਾ ਕੋਈ ਹੋਰ ਬਚਾਅ ਦਾ ਸਾਧਨ, ਤੇ ਜੇ ਰਾਤ ਵੇਲੇ ਉਹ ਕਹਿੰਦੇ ਵੀ ਪਾਣੀ ਭਰ ਗਿਆ ਤੇ ਫਿਰ ਕਿਵੇਂ ਬਚਾਅ ਹੋਏਗਾ? ਜੇ ਅਚਾਨਕ ਜ਼ਿਆਦਾ ਪਾਣੀ ਆ ਜਾਏ ਤਾਂ ਫਿਰ ਤਾਂ ਨਿਕਲਣ ਦਾ ਵੀ ਕੋਈ ਚਾਰਾ ਨਹੀਂ ਹੈਗਾ। ਪਰ ਉਹਨਾਂ ਨੇ ਘਰ ਨਹੀਂ ਛੱਡਿਆ।
ਅਸਲ 'ਚ ਇਹਦੇ ਨਾਲ ਇੱਕ ਹੋਰ ਵੀ ਗੱਲ ਹੈ ਨਾ ਕਿ ਪਾਣੀ 'ਚ ਜਿਹੜੇ ਜ਼ਹਿਰੀਲੇ ਜਾਨਵਰ ਵੀ ਹੋ ਸਕਦੇ ਆ, ਜਿਵੇਂ ਸੱਪ ਵਗੈਰਾ।
ਹੋ ਸਕਦਾ ਉਹ ਚਲੇ ਗਏ ਹੋਣ।
ਜੀ।
ਜਿੱਥੋਂ ਤੱਕ ਵੀਡੀਓ ਸੀ ਜਿੰਨੀ ਉਹਨਾਂ ਦੀ ਸਾਹਮਣੇ ਆਈ, ਉਹਦੇ 'ਚ ਉਹ ਮਨਾ ਰਹੇ ਸੀ, ਪਰ ਉਹ ਜਾਣ ਲਈ ਰਾਜ਼ੀ ਨਹੀਂ ਸੀਗੇ। ਅਸਲ 'ਚ ਉਹੀ ਹੈ ਨਾ, ਆਪਣਾ ਘਰ-ਬਾਰ ਸਮਾਨ ਉਹਨਾਂ ਨੂੰ ਸੀ ਕਿ ਜੇ ਚਾਰ ਭਾਂਡੇ ਬਚ ਸਕਦੇ ਨੇ ਤਾਂ ਇਹਨਾਂ ਨੂੰ ਬਚਾ ਲਈਏ, ਨਹੀਂ ਤਾਂ ਇਹ ਵੀ ਪਾਣੀ 'ਚ ਹੜ੍ਹ ਜਾਣਗੇ।
ਜੀ ਜੀ ਬਿਲਕੁਲ।
ਹੈ ਨਾ। ਇੱਕ ਪਾਸੇ ਦੇਖੋ ਜ਼ਿੰਦਗੀ, ਇੱਕ ਪਾਸੇ ਬੰਦਾ ਜਿਹੜਾ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਉਹਦਾ ਜਿਹੜਾ ਮੋਹ ਹੈ, ਘਰ ਦੇ ਨਾਲ ਮੋਹ ਹੈ ਨਾ, ਦੇਖ ਕੇ ਬੜਾ ਤੁਹਾਡਾ ਮਨ ਪਰੇਸ਼ਾਨ ਹੁੰਦਾ
ਜੀ, ਤੇ ਅਸਲ 'ਚ ਗੱਲ ਇਹ ਹੈ ਨਾ ਕਿ ਜਿਹੜੇ ਜਸਵਿੰਦਰ ਕੌਰ ਜੱਸੀ ਨੇ, ਉਹ ਇਹ ਵੀ ਕਹਿੰਦੇ ਨੇ ਕਿ ਹੜ੍ਹ ਨਾਲ ਪ੍ਰਭਾਵਿਤ ਪਰਿਵਾਰਾਂ ਦੇ ਹਾਲਾਤ ਨੂੰ ਸਮਝਣਾ ਚਾਹੀਦਾ ਹੈ ਤੇ ਉਹਨਾਂ ਲਈ ਰਾਹਤ ਦੇ ਨਾਲ ਨਾਲ ਮੁਆਵਜ਼ੇ ਦਾ ਵੀ ਪ੍ਰਬੰਧ ਕਰਨਾ ਚਾਹੀਦਾ ਹੈ।
ਜੀ। ਇਹ ਸਰਕਾਰ ਨੂੰ ਅਪੀਲ ਕੀਤੀ ਹੈ ਉਹਨਾਂ ਨੇ, ਮੇਰਾ ਖਿਆਲ ਹੈ।
ਜੀ ਬਿਲਕੁਲ ਬਿਲਕੁਲ।
ਹੂੰ
ਤੇ ਉਹ ਕਹਿੰਦੇ ਕਿ ਲੋਕਾਂ ਦੀਆਂ ਜਾਨਾਂ ਬਚਾਉਣਾ, ਉਹਨਾਂ ਨੂੰ ਆਸਰਾ ਦੇਣਾ ਤੇ ਖੇਤੀ ਦੇ ਨੁਕਸਾਨ ਦੀ ਭਰਪਾਈ ਕਰਨੀ ਬੜੀ ਜ਼ਰੂਰੀ ਹੈ।
ਹੂੰ ਇਹ ਤਾਂ ਸਰਕਾਰਾਂ ਹੀ ਕਰ ਸਕਦੀਆਂ ਨੇ ਨਾ।
ਜੀ ਬਿਲਕੁਲ।
ਉੱਦਾਂ ਤਾਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਹੈ ਨਾ, ਹੋਰ ਜਿਹੜੇ ਸਮਰੱਥ ਨੇ, ਉਹ ਸਾਰੇ ਆਪੋ ਆਪਣੀ ਜਿੰਨੀ ਵਿੱਤੀ ਮਦਦ ਕਰ ਸਕਦੇ ਨੇ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਪਰ ਇਹ ਵੱਡੇ ਪੱਧਰ ਤੇ ਤਾਂ ਸਰਕਾਰਾਂ ਦੀ ਮਦਦ ਹੀ ਦਰਕਾਰ ਹੈਗੀ।
ਜੀ ਬਿਲਕੁਲ।
ਰਵਨੀਤ, ਅੱਜ ਆਪਣੀਆਂ ਸਾਰੀਆਂ ਚਿੱਠੀਆਂ ਹੀ ਹੜ੍ਹਾਂ ਦੇ ਹਾਲਾਤ ਬਾਰੇ ਨੇ।
ਹਾਂਜੀ, ਅਗਲੀ ਚਿੱਠੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਸ਼ਨਪ੍ਰੀਤ ਸਿੰਘ ਦੀ ਹੈ।
ਜੀ।
ਉਹ ਲਿਖਦੇ ਨੇ ਕਿ ਪੰਜਾਬ ਦੇ ਵਿੱਚ ਬਾਰਿਸ਼ ਪੈਣ ਕਾਰਨ ਤੇ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਹੋਣ ਕਾਰਨ,
ਕਿਉਂਕਿ ਪਾਣੀ ਛੱਡ ਦਿੱਤਾ ਨਾ ਫਿਰ ਜਦੋਂ ਖਾਸ ਪੱਧਰ ਤੋਂ ਬਾਅਦ ਖਤਰੇ ਦੇ ਨਿਸ਼ਾਨ ਤੇ ਜਦੋਂ ਪਾਣੀ ਪਹੁੰਚ ਗਿਆ, ਤੇ ਉਹ ਇੱਕਦਮ ਪਾਣੀ ਛੱਡਿਆ ਤੇ ਉਹ ਸਾਰੇ ਪਾਸੇ ਹੀ ਫੈਲ ਗਿਆ।
ਹਾਂਜੀ, ਕਿਉਂਕਿ ਹਿਮਾਚਲ 'ਚ ਖਾਸ ਕਰਕੇ ਜਦੋਂ ਬੱਦਲ ਫਟਣ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਤਾਂ ਡੈਮਾਂ 'ਚ ਪਾਣੀ ਵਧਣਾ ਹੀ ਸੀ।
ਪਿੱਛੋਂ ਆਉਣਾ ਸੀਗਾ।
ਹਾਂਜੀ, ਤੇ ਇਸੇ ਲਈ ਜਸ਼ਨਪ੍ਰੀਤ ਸਿੰਘ ਲਿਖਦੇ ਨੇ ਕਿ ਪੰਜਾਬ 'ਚ ਸਤਲੁਜ, ਬਿਆਸ, ਰਾਵੀ ਤੇ ਘੱਗਰ 'ਚ ਪਾਣੀ ਜ਼ਿਆਦਾ ਆਉਣ ਕਾਰਨ ਬਹੁਤ ਸਾਰੇ ਧੁੱਸੀ ਬੰਨ੍ਹ ਵੀ ਟੁੱਟ ਗਏ ਤੇ ਇਸੇ ਕਰਕੇ ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦੀ ਬਹੁਤ ਮਾੜੀ ਸਥਿਤੀ ਬਣੀ ਹੋਈ ਹੈ।
ਲੋਕਾਂ ਦੇ ਘਰ ਪਾਣੀ 'ਚ ਡੁੱਬ ਗਏ, ਫਸਲਾਂ ਡੁੱਬ ਗਈਆਂ।
ਜੀ।
ਮੈਂ ਤੁਹਾਨੂੰ ਇੱਕ ਹੋਰ ਦੱਸਦੀ ਹਾਂ ਵੀਡੀਓ ਜਿਹੜੀ ਸਾਹਮਣੇ ਆਈ ਕਿ ਇੱਕ ਪਿੰਡ ਦੇ ਵਿੱਚ ਸਾਰੇ ਪਾਸੇ ਜਿਹੜੀ ਹੈ ਨਾ ਫਸਲ ਪਾਣੀ 'ਚ ਡੁੱਬੀ ਹੋਈ, ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਖੇਤ ਨੇ ਉੱਥੇ, ਹੈ ਨਾ?
ਜੀ,
ਤੇ ਉੱਚੀ ਥਾਂ ਤੇ ਇੱਕ ਪੱਤਰਕਾਰ ਹੈ, ਉਹ ਪਿੰਡ ਦੇ ਲੋਕਾਂ ਨਾਲ ਕਿਸੇ ਬਜ਼ੁਰਗ ਨਾਲ ਗੱਲ ਕਰ ਰਿਹਾ ਤੇ ਉਹ ਸਾਹਮਣੇ ਪਾਸੇ ਵੇਖਦਾ, ਉੱਥੇ ਜਿਹੜੀ ਤੁਸੀਂ ਕਹਿ ਲਓ ਉੱਥੇ ਵੀ ਪਾਣੀ ਸੀ, ਥੋੜ੍ਹੀ ਉੱਚੀ ਥਾਂ ਤੇ ਖੜ੍ਹੇ ਸੀ, ਉਹ ਗਲੀ ਟਾਈਪ ਸੀ, ਉਹਦੇ ਵਿੱਚ ਵੀ ਪਾਣੀ ਸੀ ਤੇ ਉਸ ਘਰ ਦੇ ਅੱਗੇ, ਉਸ ਘਰ 'ਚ ਵੀ ਪਾਣੀ ਦਾਖਲ ਹੋਇਆ ਹੋਇਆ ਸੀ। ਉਸ ਘਰ ਦੇ ਅੱਗੇ ਇੱਕ ਉੱਚੇ ਸਟੂਲ ਤੇ ਸੋਟੀ ਫੜ ਕੇ ਬਜ਼ੁਰਗ ਬੈਠੀ ਹੋਈ ਸੀਗੀ ਤੇ ਉਹ ਪਿੰਡ ਦੇ ਉਸ ਬਜ਼ੁਰਗ ਨਾਲ ਗੱਲ ਕਰਨ ਤੋਂ ਬਾਅਦ ਉਹ ਮਾਤਾ ਵੱਲ ਵਧਿਆ ਤੇ ਮਾਤਾ ਨੂੰ ਪੁੱਛਿਆ ਕਿ ਮਾਤਾ, ਤੁਸੀਂ ਬਾਹਰ ਕਿਉਂ ਬੈਠੇ ਹੋ, ਤੁਸੀਂ ਅੰਦਰ ਜਾਓ ਘਰ 'ਚ। ਅੰਦਰ ਮੇਰੇ ਖਿਆਲ ਉਹਨਾਂ ਦੀ ਦੂਜੀ ਮੰਜ਼ਿਲ ਵੀ ਜਿਹੜੀ ਸੀ ਬਣੀ ਹੋਈ ਸੀਗੀ, ਹੈ ਨਾ। ਉਹਨੇ ਜਦੋਂ ਕਿਹਾ ਨਾ ਤਾਂ ਉਹਨੇ ਦੇਖਿਆ, ਜਦੋਂ ਕੈਮਰਾ ਮਤਲਬ ਮਾਤਾ ਦੇ ਮੂੰਹ ਤੇ ਗਿਆ, ਝੁਰੜੀਆਂ ਭਰਿਆ ਚਿਹਰਾ ਤੇ ਉਹਦੀਆਂ ਅੱਖਾਂ ਭਰੀਆਂ ਹੋਈਆਂ ਸੀ। ਤੇ ਮਾਤਾ ਉਹਨੂੰ ਕਹਿੰਦੀ ਹੈ, ਕਹਿੰਦਾ ਕਹਿੰਦੀ ਪੁੱਤ ਉਹ ਸਾਹਮਣੇ ਮੇਰੇ ਖੇਤ ਨੇ। ਉੱਥੇ ਖੇਤ ਨਾਂ ਦੀ ਕੋਈ ਚੀਜ਼ ਨਹੀਂ ਸੀ, ਉੱਥੇ ਚੁਫੇਰੇ ਪਾਣੀ ਪਾਣੀ ਵਗ ਰਿਹਾ ਸੀਗਾ। ਤੇ ਇੰਨਾ ਕਹਿ ਕੇ ਉਹ ਜਿਹੜੀ ਮਾਤਾ ਸੀ ਰੋ ਪਈ। ਤੇ ਜਿਹੜਾ ਪੱਤਰਕਾਰ ਸੀ ਉਹ ਉਹਨੂੰ ਸਮਝ ਹੀ ਨਹੀਂ ਲੱਗੀ ਕਿ ਉਹ ਕੀ ਕਹੇ। ਮਤਲਬ ਉਹ ਮਾਤਾ ਦਾ ਦੇਖ ਕੇ ਹਾਲ ਉਹਦੇ ਦਿਲ ਨੂੰ ਵੀ ਅੰਦਰੋਂ ਡੋਬੂ ਪਏ। ਉਹ ਕੁਝ ਨਹੀਂ ਕਿਹਾ ਉਹਨੇ, ਉਹ ਚੁੱਪਚਾਪ ਜਾ ਕੇ ਉਹਨੇ ਮਾਤਾ ਦੇ ਨਾਲ ਗਲਵੱਕੜੀ ਪਾਈ। ਤੇ ਉਹ ਮਾਤਾ ਜੋ ਹੀ ਉਹਨੇ ਮਤਲਬ ਉਹਨੂੰ ਗਲਵੱਕੜੀ ਪਾਈ ਨਾ, ਤੇ ਉਹ ਜਿਹੜੀ ਮਾਤਾ ਸੀ ਉਹ ਫਿੱਸ ਪਈ ਤੇ ਉਹ ਉੱਥੇ ਹੀ ਵੀਡੀਓ ਖਤਮ ਹੋ ਗਈ। ਉਸ ਤੋਂ ਮੇਰੇ ਖਿਆਲ ਆ ਬਾਅਦ ਨਾ ਉਹਨਾਂ ਤੋਂ ਕੁਝ ਸ਼ੂਟ ਕਰ ਹੋਇਆ ਹੋਣਾ ਹੜ੍ਹ ਦੇ ਹਾਲਾਤ ਬਾਰੇ ਤੇ ਨਾ ਹੀ ਉਹ ਪੱਤਰਕਾਰ ਕੁਛ ਉਹਨੂੰ ਕਹਿ ਸਕਿਆ। ਉਹ ਛੋਹ ਸੀ ਉਹਦੀ, ਮਤਲਬ ਇੱਕ ਹੌਸਲਾ ਦੇਣ ਵਾਲੀ ਬਜ਼ੁਰਗ ਮਾਂ ਨੂੰ, ਉਹ ਮਾਂ ਵਰਗਾ ਸੀ, ਉਹਨੂੰ ਇੱਕ ਧਰਵਾਸਾ ਦੇਣਾ ਕਿ ਕੋਈ ਨਹੀਂ, ਅਸੀਂ ਤੇਰੇ ਕੋਲ ਹੈਗੇ ਹਾਂ।
ਅਸਲ 'ਚ ਗੱਲ ਇਹ ਹੈ ਨਾ ਕਿ ਅਜਿਹੇ ਹਾਲਾਤ 'ਚ ਸ਼ਬਦ ਘੱਟ ਪੈਂਦੇ ਨੇ ਬੰਦੇ ਕੋਲ।
ਸ਼ਬਦ ਤੁਹਾਨੂੰ ਔੜਦੇ ਹੀ ਨਹੀਂ, ਸ਼ਬਦ ਉਸ ਦੁੱਖ ਦੇ ਮੇਚਦੇ ਹੀ ਨਹੀਂ ਹੁੰਦੇ।
ਜੀ ਬਿਲਕੁਲ। ਜਸ਼ਨਪ੍ਰੀਤ ਸਿੰਘ ਹੋਰਾਂ ਨੇ ਇਹ ਸੁਝਾਅ ਵੀ ਦਿੱਤਾ ਹੈ ਕਿ ਸਰਕਾਰ ਬੰਨ੍ਹ ਪੱਕੇ ਕਰਵਾਵੇ ਤੇ ਬੇਘਰ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਪਰ ਇਹੀ ਕੰਮ ਜੇ ਹੁਣ ਤੋਂ ਦੋ ਤਿੰਨ ਮਹੀਨੇ ਪਹਿਲਾਂ ਹੋ ਜਾਂਦਾ ਤਾਂ ਇੰਨਾ ਨੁਕਸਾਨ ਨਹੀਂ ਸੀ ਹੋਣਾ।
ਬਿਲਕੁਲ।
ਇਹ ਨੁਕਸਾਨ ਦੀ ਭਰਪਾਈ ਕਰਨੀ ਬਹੁਤ ਔਖੀ ਹੈ, ਇਹਨੂੰ ਬਹੁਤ ਸਮਾਂ ਲੱਗੇਗਾ।
ਤੇ ਕੁਝ ਨੁਕਸਾਨ ਤਾਂ ਪੂਰਿਆ ਵੀ ਨਹੀਂ ਜਾ ਸਕਦਾ ਨਾ, ਜਿਹੜਾ ਜਾਨੀ ਨੁਕਸਾਨ ਹੋ।
ਜਿਹੜਾ ਜਾਨੀ ਮਾਲੀ ਨੁਕਸਾਨ ਹੋ ਗਿਆ ਉਹ ਨਹੀਂ ਪੂਰਿਆ ਜਾ ਸਕਦਾ ਕਿਸੇ ਵੀ ਸੂਰਤ। ਰਵਨੀਤ, ਇਹ ਚਿੱਠੀਆਂ ਤਾਂ ਹੜ੍ਹਾਂ ਨਾਲ ਹੋਈ ਤਬਾਹੀ ਦਾ ਜ਼ਿਕਰ ਕਰਦੀਆਂ ਨੇ, ਪਰ ਨਾਲ ਹੀ ਜਿਹੜੀ ਅਗਲੀ ਚਿੱਠੀ ਹੈ ਉਹ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਗੱਲ ਕਰਦੀ ਆ। ਔਖਿਆਂ ਵੇਲਿਆਂ 'ਚ ਵੀ ਹਮੇਸ਼ਾ ਪੰਜਾਬੀ ਜਿਹੜੇ ਨੇ ਡਟ ਕੇ ਹੌਸਲੇ ਨਾਲ ਮੁਕਾਬਲਾ ਕਰਦੇ ਨੇ ਤੇ ਚੜ੍ਹਦੀ ਕਲਾ 'ਚ ਰਹਿੰਦੇ
ਜੀ ਬਿਲਕੁਲ, ਇਸੇ ਬਾਰੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਹਰਗੁਣਪ੍ਰੀਤ ਸਿੰਘ ਦੀ ਚਿੱਠੀ ਆਈ ਹੈ।
ਨੇ। ਜੀ।
ਉਹਨਾਂ ਨੇ ਸੰਪਾਦਕੀ ਪੰਜਾਬੀਆਂ ਦੀ ਚੜ੍ਹਦੀ ਕਲਾ ਪੜ੍ਹ ਕੇ ਹੀ ਇਹ ਵਿਚਾਰ ਲਿਖੇ ਨੇ।
ਜੀ।
ਉਹ ਕਹਿੰਦੇ ਨੇ ਕਿ ਪੰਜਾਬ 'ਚ ਇੱਕ ਪਾਸੇ ਹੜ੍ਹਾਂ ਦੇ ਕਹਿਰ ਕਰਕੇ ਹਰ ਪਾਸੇ ਡਰ ਤੇ ਬੇਬਸੀ ਦਾ ਮਾਹੌਲ ਹੈ ਤੇ ਦੂਜੇ ਪਾਸੇ ਸੇਵਾ ਤੇ ਸਹਿਯੋਗ ਦੀ ਵੱਡੀ ਲਹਿਰ ਨੇ ਮਨੁੱਖਤਾ ਦੀ ਨਵੀਂ ਮਿਸਾਲ ਪੇਸ਼ ਕੀਤੀ ਹੈ। ਉਹ ਕਹਿੰਦੇ ਭਾਵੇਂ ਫੌਜ ਹੋਵੇ, ਐਨ ਡੀ ਆਰ ਐਫ ਹੋਵੇ,
ਐਸ ਡੀ ਆਰ ਐਫ ਹੋਵੇ, ਸਮਾਜ ਸੇਵੀ ਸੰਸਥਾਵਾਂ ਹੋਣ, ਧਾਰਮਿਕ ਸੰਸਥਾਵਾਂ ਹੋਣ, ਆਮ ਲੋਕ ਹੋਣ, ਕਲਾਕਾਰ ਹੋਣ,
ਜੀ ਇਹ ਸਾਰੇ ਮਦਦ ਲਈ ਅੱਗੇ ਆਏ ਨੇ।
ਬਿਲਕੁਲ ਇਹ ਬਹੁਤ ਚੰਗੀ ਭਾਵਨਾ ਜਿਹੜੀਆਂ ਪੰਜਾਬੀਆਂ ਦੀ ਨਾ, ਔਖੇ ਵੇਲੇ ਇੱਕਦਮ ਇਕਜੁੱਟ ਹੋ ਕੇ ਹੌਸਲਾ ਨਹੀਂ ਹਾਰਦੇ, ਚੜ੍ਹਦੀ ਕਲਾ 'ਚ ਰਹਿੰਦੇ ਨੇ ਤੇ ਇੱਕ ਦੂਜੇ ਦੀ ਮਦਦ ਲਈ ਅੱਗੇ ਆਉਂਦੇ ਨੇ ਤੇ ਇੱਕ ਦੂਜੇ ਦੀ ਬਾਂਹ ਫੜਦੇ। ਇੱਥੋਂ ਤੱਕ ਕਿ ਲੋਕ ਟਰੈਕਟਰ ਟਰਾਲੀਆਂ, ਕਿਸ਼ਤੀਆਂ ਅਤੇ ਜਗਾੜੂ ਸ਼ਿਪ ਜਿਹਨੂੰ ਕਹਿੰਦੇ ਨੇ, ਉਹ ਲੈ ਕੇ ਲੋਕਾਂ ਦੀ ਮਦਦ ਲਈ ਅੱਗੇ ਆਏ। ਕਿਸ਼ਤੀਆਂ ਤੇ ਟਰੈਕਟਰ ਦੇ ਨਾਲ ਤਾਂ ਚਲੋ ਰਸਦ ਵੰਡਤੀ, ਜਿੱਥੇ ਪਾਣੀ 'ਚ ਘਿਰੇ ਲੋਕ ਨੇ ਉਹਨਾਂ ਨੂੰ ਬਚਾ ਕੇ ਕੱਢ ਲਿਆ, ਤੇ ਜਿਹੜਾ ਜਗਾੜੂ ਸ਼ਿਪ ਹੈ ਉਹ ਪਸ਼ੂਆਂ ਨੂੰ ਕੱਢਣ ਦੇ ਲਈ ਇੱਕ ਬੰਦੇ ਨੇ ਖਾਸ ਤੌਰ ਤੇ ਬਣਵਾਇਆ।
ਹਾਂਜੀ ਬਿਲਕੁਲ, ਤੇ ਨਾਲ ਹੀ ਬਹੁਤ ਸਾਰੇ ਗੁਰੂ ਘਰ ਤੇ ਹੋਰ ਧਾਰਮਿਕ ਸਥਾਨ ਲੰਗਰ ਦੀ ਸੇਵਾ 'ਚ ਦਿਨ ਰਾਤ ਲੱਗੇ ਹੋਏ ਨੇ ਤੇ ਕੱਪੜੇ ਤੇ ਦਵਾਈਆਂ ਹੋਰ ਜ਼ਰੂਰੀ ਸਮਾਨ ਵੀ ਉਹਨਾਂ ਨੂੰ ਪਹੁੰਚਾ ਰਹੇ ਨੇ ਪੀੜਤਾਂ ਨੂੰ,
ਇਹ ਗੱਲ ਉਹੀ ਹੈ ਨਾ ਪੰਜਾਬੀਆਂ ਵਾਲੀ, ਜਿਹੜੀ ਨਿਸ਼ਕਾਮ ਸੇਵਾ ਤੇ ਸਰਬੱਤ ਦਾ ਭਲਾ। ਪੰਜਾਬੀਆਂ ਬਾਰੇ ਤਾਂ ਉੱਦਾਂ ਵੀ ਮਸ਼ਹੂਰ ਹੈ ਕਿ ਦੁਨੀਆ ਦੇ ਕਿਸੇ ਕੋਨੇ 'ਚ ਵੀ ਕੋਈ ਆਫਤ ਹੋਵੇ, ਕੋਈ ਸੰਕਟ ਹੋਵੇ, ਕੋਈ
ਭਾਵੇਂ ਜੰਗ ਵੀ ਕਿਉਂ ਨਾ ਲੱਗੀ ਹੋਵੇ।
ਇਹ ਸਭ ਤੋਂ ਪਹਿਲਾਂ ਮਦਦ ਲਈ ਪਹੁੰਚ ਜਾਂਦੇ ਨੇ।
ਹਾਂਜੀ, ਤੇ ਮੌਜੂਦਾ ਹਾਲਾਤ ਦੇ ਵਿੱਚ ਵੀ ਸਰਕਾਰ ਵੱਲੋਂ ਵੀ ਭਾਵੇਂ ਰਾਹਤ ਤੇ ਪੁਨਰਵਾਸ ਲਈ ਯਤਨ ਹੋ ਰਹੇ ਨੇ, ਪਰ ਲੋਕਾਂ ਦੀ ਭਾਗੀਦਾਰੀ ਨੇ ਹੀ ਇਸ ਨੂੰ ਝੱਲਣਯੋਗ ਬਣਾਇਆ। ਡਾਕਟਰ ਹਰਗੁਣਪ੍ਰੀਤ ਸਿੰਘ ਇਹ ਵੀ ਲਿਖਦੇ ਨੇ ਕਿ ਮੌਜੂਦਾ ਹਾਲਾਤ 'ਚ ਭਾਵੇਂ ਸਰਕਾਰ ਵੱਲੋਂ ਵੀ ਰਾਹਤ ਤੇ ਪੁਨਰਵਾਸ ਲਈ ਯਤਨ ਕੀਤੇ ਜਾ ਰਹੇ ਹੈ, ਪਰ ਲੋਕਾਂ ਦੀ ਹਿੰਮਤ ਨੇ ਇਸ ਸੰਕਟ ਨੂੰ ਝੱਲਣਯੋਗ ਬਣਾਇਆ।
ਇਹ ਚੜ੍ਹਦੀ ਕਲਾ ਹੀ ਹੈ ਜੋ ਪੰਜਾਬੀਆਂ ਨੂੰ ਹਿੰਮਤ ਤੇ ਹੌਸਲੇ ਦੇ ਨਾਲ ਸਾਰੀਆਂ ਔਖਿਆਈਆਂ, ਦਿੱਕਤਾਂ, ਆਫਤਾਂ ਦਾ ਸਾਹਮਣਾ ਕਰਕੇ ਜ਼ਿੰਦਗੀ ਨੂੰ ਨਵੇਂ ਸਿਰਿਓਂ ਸ਼ੁਰੂ ਕਰਨ ਦਾ ਬਲ ਬਖਸ਼ਦੀ। ਰਵਨੀਤ, ਪਹਿਲੇ ਤੇ ਅਸੀਂ ਹੜ੍ਹਾਂ ਕਾਰਨ ਪੈਦਾ ਜਿਹੜੀ ਸਥਿਤੀ ਦੀ ਗੱਲ ਕੀਤੀ, ਫਿਰ ਅਸੀਂ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ। ਫਿਰ ਸਾਡੇ ਇੱਕ ਪਾਠਕ ਨੇ ਪਰਮਜੀਤ ਢੀਂਗਰਾ, ਉਹਨਾਂ ਨੇ ਇਹਨਾਂ ਹੜ੍ਹਾਂ ਪਿਛਲੇ ਕਾਰਨਾਂ ਦਾ ਜ਼ਿਕਰ ਕੀਤਾ।
ਹਾਂਜੀ, ਉਹਨਾਂ ਨੇ ਦੱਸਿਆ ਕਿ ਕੁਦਰਤ ਦੇ ਕਹਿਰ ਦੇ ਨਾਲ-ਨਾਲ ਮਨੁੱਖੀ ਲਾਲਸਾ ਵੀ ਇਸ ਆਫਤ ਲਈ ਜ਼ਿੰਮੇਵਾਰ ਹੈ, ਕਿਉਂਕਿ ਦਰਿਆਵਾਂ ਦੇ ਵਹਿਣ ਰੋਕ ਲਏ ਗਏ, ਕੰਢੇ ਖੋਰੇ ਗਏ ਤੇ ਵਾਟਰ ਮੈਨੇਜਮੈਂਟ ਜ਼ੀਰੋ ਹੈ। ਉਹ ਲਿਖਦੇ ਨੇ ਕਿ ਡੈਮਾਂ ਵਿੱਚ ਇਕੱਠੇ ਕੀਤੇ ਬੇਹਿਸਾਬ ਪਾਣੀ ਦੇ ਅੰਕੜੇ ਲੁਕਾਏ ਗਏ ਤੇ ਇਸੇ ਲਾਪਰਵਾਹੀ ਦਾ ਨਤੀਜਾ ਹੈ ਕਿ ਪੰਜਾਬ ਦੇ ਤੇਈ ਜ਼ਿਲ੍ਹੇ ਭਿਆਨਕ ਹੜ੍ਹ ਦੀ ਮਾਰ ਝੱਲ ਰਹੇ ਹੈ।
ਦੇਖੋ, ਜਦੋਂ ਅਸੀਂ ਵਾਤਾਵਰਣ ਨਾਲ ਜਿਹੜੀ ਹੈ ਛੇੜਛਾੜ ਕਰਦੇ ਹਾਂ, ਕੁਦਰਤ ਦੇ ਨਿਯਮਾਂ ਦੇ ਉਲਟ ਚੱਲਦੇ ਹਾਂ, ਕੁਦਰਤ ਸਾਨੂੰ ਸਬਕ ਤਾਂ ਉਹਦਾ ਸਿਖਾਉਂਦੀ ਹੈ, ਹੈ ਨਾ। ਅਸੀਂ ਸੜਕਾਂ ਚੌੜੀਆਂ ਕਰਨ ਦੇ ਲਈ ਪਹਾੜਾਂ ਦੇ ਵਿੱਚ ਡਾਇਨਾਮਾਈਟ ਲਗਾ ਕੇ ਪਹਾੜੀਆਂ ਨੂੰ ਉਡਾਉਂਦੇ ਹਾਂ, ਹੈ ਨਾ, ਦਰੱਖਤਾਂ ਦੀ ਕਟਾਈ ਕਰਦੇ ਹਾਂ, ਅਤੇ ਇਹ ਕੁਦਰਤ ਨੇ ਸਾਨੂੰ ਜਿਹੜੀ ਹੈ ਇੱਕ ਚੇਤਾਵਨੀ ਦਿੱਤੀ ਹੈ ਕਿ ਜੇ ਅਸੀਂ ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਇਸ ਦੇ ਗੰਭੀਰ ਨਤੀਜੇ ਸਾਨੂੰ ਭੁਗਤਣੇ ਪੈਣਗੇ।
ਚੇਤਾਵਨੀ ਦੇ ਨਾਲ-ਨਾਲ ਕੁਦਰਤ ਕੁਝ ਨਵੇਂ ਪਹਿਲੂ ਵੀ ਉਜਾਗਰ ਕਰਦੀ ਹੈ।
ਜੀ।
ਜਿਵੇਂ ਪਰਮਜੀਤ ਢੀਂਗਰਾ ਹੋਰੀ ਕਹਿੰਦੇ ਨੇ ਕਿ ਲੋਕਾਂ ਦਾ ਜਿਹੜਾ ਵਿਹਾਰ ਹੈ ਉਹਦੇ ਵੀ ਨਵੇਂ ਪੱਖ ਸਾਹਮਣੇ ਆਉਂਦੇ ਨੇ, ਕਿਉਂਕਿ ਸਿਆਸਤਦਾਨਾਂ ਨੂੰ ਜ਼ਿਆਦਾਤਰ ਇਹ ਹੁੰਦਾ ਨਾ ਕਿ ਫੋਟੋਆਂ ਖਿਚਾ ਲਈਆਂ ਕਿਤੇ ਜਾ ਕੇ ਤੇ ਆਪਣੀ ਮਸ਼ਹੂਰੀ ਖੱਟ ਲਈ, ਤੇ ਪਰ ਉਹ ਕਹਿੰਦੇ ਨੇ ਕਿ ਲੋਕਾਂ ਨੇ ਇਸ ਰੁਝਾਨ ਨੂੰ ਨਕਾਰ ਦਿੱਤਾ ਹੈ ਤੇ ਇਸ ਦੇ ਉਲਟ ਸਰਕਾਰੀ ਸਹਾਇਤਾ ਦੀ ਉਡੀਕ ਕੀਤੇ ਬਿਨਾਂ ਪੰਜਾਬੀਆਂ ਨੇ ਆਪਣੇ ਭਾਈਚਾਰੇ ਦੀ ਮਦਦ ਲਈ ਜੋ ਕੰਮ ਕੀਤੇ ਨੇ ਉਹ ਲਾਜਵਾਬ ਨੇ, ਕਿਉਂਕਿ ਖਾਣ ਪੀਣ ਹੋ ਗਿਆ, ਕੱਪੜੇ ਹੋ ਗਏ, ਤਰਪਾਲਾਂ, ਦਵਾਈਆਂ, ਪਸ਼ੂਆਂ ਲਈ ਚਾਰਾ, ਰੋਜ਼ਾਨਾ ਵਰਤੋਂ ਦਾ ਸਮਾਨ, ਬੱਚਿਆਂ ਤੇ ਬੀਬੀਆਂ ਲਈ ਲੋੜੀਂਦੀਆਂ ਚੀਜ਼ਾਂ, ਤੇ ਮਤਲਬ ਉਹ ਕਿਹੜੀ ਚੀਜ਼ ਹੈ ਲੋੜੀਂਦੀ ਜਿਹੜੀ ਉਹਨਾਂ ਨੇ ਸੇਵਾ ਜਿਸ ਦੀ ਉਹਨਾਂ ਨੇ ਨਹੀਂ ਕੀਤੀ।
ਇਹ ਗੱਲ ਵੀ ਕਹੀ ਹੈ, ਬੜੀ ਭਾਵੁਕ ਕਰ ਦੇਣ ਵਾਲੀ ਹੈ। ਉਹ ਕਹਿੰਦੇ ਜਦੋਂ ਪਾਣੀ ਦੀ ਮਾਰ ਪੈਂਦੀ ਹੈ ਨਾ, ਪਾਣੀ ਸਰਹੱਦਾਂ ਦੇ ਜਿਹੜਾ ਹੱਦਾਂ ਬੰਨੇ ਨਹੀਂ ਦੇਖਦਾ। ਇੱਥੇ ਉਹਨਾਂ ਨੇ ਜ਼ਿਕਰ ਕੀਤਾ ਹੈ, ਸਰਹੱਦ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਫਰਕ ਨਹੀਂ ਦਿਸਦਾ। ਪਾਣੀ ਇੱਧਰੋਂ ਵਗ ਕੇ ਉੱਧਰ ਚਲਾ ਗਿਆ। ਕੰਡਿਆਲੀ ਤਾਰ ਹੈ, ਇੱਕ ਤਸਵੀਰ ਮੈਂ ਦੇਖ ਰਹੀ ਸੀ, ਉਹਦੇ ਵਿੱਚ ਕੰਡਿਆਲੀ ਤਾਰ ਜਿਹੜੀ ਹੈ ਨਾ ਉਹ ਬਹੁਤ ਥੋੜ੍ਹੀ ਥੋੜ੍ਹੀ ਦਿਸ ਰਹੀ ਹੈ। ਦੂਰ ਚੁਫੇਰੇ ਤੱਕ ਤੁਹਾਨੂੰ ਜੀ ਪਾਣੀ ਪਾਣੀ ਦਿਖਾਈ ਦਿੰਦਾ ਹੈ। ਤੁਹਾਨੂੰ ਨਹੀਂ ਪਤਾ ਲੱਗਦਾ ਕਿ ਇਹ ਚੜ੍ਹਦਾ ਪੰਜਾਬ ਹੈ ਕਿ ਲਹਿੰਦਾ ਪੰਜਾਬ ਹੈ।
ਤੇ ਕਈ ਥਾਂ ਟੁੱਟੀ ਵੀ ਹੈ ਤਾਰ।
ਬਹੁਤ ਥਾਈਂ ਜਿੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਨਾ, ਤਾਰ ਟੁੱਟੀ ਹੋਈ ਸੀ, ਉੱਥੋਂ ਇੱਧਰੋਂ ਜਿਹੜੇ ਨੇ ਪਸ਼ੂ ਧਨ ਗਾਵਾਂ ਮੱਝਾਂ ਰੁੜ ਕੇ ਜਿਹੜੀਆਂ ਲਹਿੰਦੇ ਪੰਜਾਬ ਵੱਲ ਚਲੀਆਂ ਗਈਆਂ।
ਇੰਨੇ ਮਾੜੇ ਹਾਲਾਤ ਦੇ ਬਾਵਜੂਦ ਪਾਣੀ ਦੀ ਮਾਰ ਨੇ ਸਾਡੀ ਜਿਹੜੀ ਮਜ਼ਬੂਤ ਭਾਈਚਾਰਕ ਸਾਂਝ ਹੈ ਉਹਨੂੰ ਉਜਾਗਰ ਕੀਤਾ ਹੈ ਤੇ ਇਹ ਸਾਡੇ ਲਈ ਆਸ ਦੀ ਕਿਰਨ ਵੀ ਹੈ ਕਿ ਜਦੋਂ ਵੀ ਕੋਈ ਆਫਤ ਆਉਂਦੀ ਹੈ ਤਾਂ ਪੰਜਾਬੀ ਸਾਂਝ
ਇੱਕ ਦੂਜੇ ਨਾਲ ਬਿਲਕੁਲ ਸਾਂਝ ਔਰ ਇੱਕ ਦੂਜੇ ਨਾਲ ਡਟ ਕੇ ਖੜੋ ਜਾਂਦੇ ਨੇ ਮੁਸੀਬਤ ਤੇ ਆਫਤ ਦਾ ਸਾਹਮਣਾ ਕਰਨ ਦੇ ਲਈ।
ਅਗਲੀ ਚਿੱਠੀ ਰਾਜਪੁਰਾ ਟਾਊਨ ਤੋਂ ਯਸ਼ਪਾਲ ਮਾਨਵੀ ਦੀ ਹੈ।
ਜੀ।
ਉਹਨਾਂ ਨੂੰ ਵੀ ਪੰਜਾਬੀਆਂ ਦੀ ਚੜ੍ਹਦੀ ਕਲਾ ਸੰਪਾਦਕੀ ਪੜ੍ਹ ਕੇ ਇੱਕ ਕਹਾਵਤ ਯਾਦ ਆਈ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਉਹ ਇਤਿਹਾਸ ਤੋਂ ਗੱਲ ਸ਼ੁਰੂ ਕਰਦੇ ਆ ਨਾ ਕਿ ਜਿਹੜਾ ਪੰਜਾਬ ਹੈ ਉਹ ਹਿੰਦੁਸਤਾਨ ਦਾ ਦਰਵਾਜ਼ਾ ਰਿਹਾ।
ਜੀ। ਧਾੜਵੀ ਹਮੇਸ਼ਾ ਇਸੇ ਰਸਤੇ ਤੋਂ ਹਿੰਦੁਸਤਾਨ 'ਚ ਦਾਖਲ ਹੋਏ।
ਜੀ ਬਿਲਕੁਲ, ਤੇ ਜਦੋਂ ਉਹ ਇੰਨੀ ਲੁੱਟਮਾਰ ਕਰਦੇ ਸੀ ਤਾਂ ਇਸ ਕਰਕੇ ਪੰਜਾਬੀਆਂ ਨੂੰ ਅਤਿਅੰਤ ਦੁੱਖ ਦਰਦ ਸਹਾਰਨੇ ਪੈਂਦੇ ਸੀ।
ਉਹ ਕਹਿੰਦੇ ਨੇ ਨਾ, ਇਸੇ ਕਰਕੇ ਕਹਿੰਦੇ ਸੀ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ।
ਯਸ਼ਪਾਲ ਮਾਨਵੀ ਹੋਰੀ ਲਿਖਦੇ ਨੇ ਕਿ ਕਈ ਲੱਖ ਏਕੜ ਫਸਲ ਪਾਣੀ 'ਚ ਡੁੱਬ ਗਈ ਤੇ ਦੋ ਹਜ਼ਾਰ ਦੇ ਕਰੀਬ ਪਿੰਡ ਇਸ ਤੋਂ ਪ੍ਰਭਾਵਿਤ ਹੋਏ ਨੇ।
ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਘੜੀ ਹੈ ਪੰਜਾਬੀਆਂ ਦਾ ਹੌਸਲਾ ਪਰਖਣ ਵਾਲੀ ਘੜੀ ਹੈ।
ਜੀ ਬਿਲਕੁਲ। ਅਸਲ 'ਚ ਗੱਲ ਇਹ ਹੈ ਨਾ ਕਿ ਜਿਹੜੀ ਫਸਲ ਤਿਆਰ ਖੜੀ ਸੀ, ਜਦੋਂ ਉਹ ਡੁੱਬ ਗਈ, ਕਿੱਥੇ ਤਾਂ ਉਹ ਜਦੋਂ ਮਹੀਨੇ ਕੁ ਬਾਅਦ ਪੂਰੀ ਤਰ੍ਹਾਂ ਪੱਕ ਜਾਣੀ ਸੀ ਤੇ ਵੇਚ ਕੇ ਪੈਸੇ ਘਰ ਆਉਣੇ ਸੀ, ਕਿੱਥੇ ਉਹਨਾਂ ਦੀਆਂ ਨਿੱਤ ਦੀਆਂ ਲੋੜਾਂ ਪੂਰੀਆਂ ਹੋਣੀਆਂ ਸੀ, ਤੇ ਹੁਣ ਉੱਥੇ ਕੁਝ ਵੀ ਨਹੀਂ ਬਚਿਆ ਗਾਰੇ ਤੋਂ ਸਿਵਾ।
ਵੇਚ ਕੇ ਪੈਸੇ ਘਰ ਆਉਣੇ ਸੀਗੇ। ਇੱਕ ਇਹ ਵੀ ਹੁੰਦਾ ਨਾ, ਜਿਹੜੀ ਤੁਹਾਡੀ ਜਿਹਨੂੰ ਕਹਿੰਦੇ ਆ ਨਾ ਕਿਸਾਨ ਪੁੱਤਾਂ ਵਾਂਗੂ ਫਸਲ ਪਾਲਦਾ, ਉਹ ਫਸਲ ਜਦੋਂ ਹੁੰਦੀ ਹੈ ਤੁਹਾਨੂੰ ਦੇਖ ਦੇਖ ਕੇ ਨਾ ਅੱਖਾਂ ਨੂੰ ਠੰਡਕ ਮਿਲਦੀ ਹੈ, ਤੇ ਜਦੋਂ ਉਹੀ ਫਸਲ ਤੁਸੀਂ ਪਾਣੀ 'ਚ ਡੁੱਬੀ ਹੋਈ ਹੈ ਨਾ, ਗਲੀ ਹੋਈ ਦੇਖਦੇ ਹੋ, ਤਬਾਹ ਹੋਈ ਦੇਖਦੇ ਹੋ, ਤੇ ਤੁਹਾਡੇ ਦਿਲ ਨੂੰ ਡੋਬੂ ਪੈਂਦੇ ਨੇ।
ਮਾਨਵੀ ਹੋਰੀ ਕਹਿੰਦੇ ਨੇ ਕਿ ਇਸ ਸੰਕਟ ਨਾਲ ਕੋਈ ਇਕੱਲੇ ਨਹੀਂ ਨਜਿੱਠ ਸਕਦਾ, ਸਮਾਜਿਕ ਤੇ ਸਰਕਾਰੀ ਧਿਰਾਂ ਨੂੰ ਪੂਰੀ ਤਾਕਤ ਨਾਲ ਇਸ ਦੇ ਅਸਰਾਂ ਨੂੰ ਘਟਾਉਣਾ ਚਾਹੀਦਾ।
ਪੰਜਾਬੀਆਂ ਦਾ ਖਾਸਾ ਹੈ ਕਿ ਸਾਰਾ ਕੁਝ ਗਵਾ ਕੇ ਫਿਰ ਉਹ ਜ਼ਿੰਦਗੀ ਦੀ ਤੰਦ ਨਵੇਂ ਸਿਰਿਓਂ ਫੜ ਲੈਂਦੇ।
ਪਰ ਗੱਲ ਇਹ ਹੈ ਨਾ ਕਿ ਇਹੋ ਜਿਹੇ ਸੰਕਟ ਨਾਲ ਕੋਈ ਇਕੱਲਾ ਨਹੀਂ ਨਜਿੱਠ ਸਕਦਾ।
ਬਿਲਕੁਲ।
ਇਸੇ ਲਈ ਮਾਨਵੀ ਹੋਰੀ ਕਹਿੰਦੇ ਨੇ ਕਿ ਸਮਾਜਿਕ ਤੇ ਸਰਕਾਰੀ ਧਿਰਾਂ ਦੀ ਪੂਰੀ ਤਾਕਤ ਨਾਲ ਇਸ ਦੇ ਅਸਰਾਂ ਨੂੰ ਘਟਾਇਆ ਜਾ ਸਕਦਾ ਹੈ, ਤਾਂ ਜੋ ਪੰਜਾਬੀ ਮਾਣ ਨਾਲ ਕਹਿ ਸਕਣ ਕਿ ਉਹ ਅਜੇ ਵੀ ਚੜ੍ਹਦੀ ਕਲਾ 'ਚ ਨੇ ਤੇ ਰਹਿਣਗੇ ਵੀ। ਅਸਲ ਗੱਲ ਇਹ ਹੈ ਨਾ ਕਿ ਫੌਰੀ ਰਾਹਤ ਤਾਂ ਹੜ੍ਹ ਪੀੜਤਾਂ ਨੂੰ ਮਿਲ ਗਈ ਹੈ ਜਾਂ ਦਿੱਤੀ ਜਾ ਰਹੀ ਹੈ, ਪਰ ਇਸ ਤੋਂ ਅੱਗੇ ਇਹ ਕੰਮ ਕਈ ਪੜਾਵਾਂ 'ਚ ਹੋਣਾ, ਕਿਉਂਕਿ ਜਿਹੜੇ ਉਹਨਾਂ ਦੀਆਂ ਫਸਲਾਂ ਡੁੱਬ ਗਈਆਂ ਤੇ ਉਹਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਦਰਿਆਵਾਂ ਦਾ ਰੇਤਾ ਆ ਗਿਆ, ਗਾਰਾ ਆ ਗਿਆ, ਉਹਨੂੰ ਸਾਫ਼ ਹੋਣਾ ਵੀ ਜਾਂ ਕਾਫੀ ਟਾਈਮ ਲੱਗੇਗਾ ਤੇ ਉਹਨਾਂ ਦੇ ਘਰਾਂ ਦੀ ਮੁੜ ਉਸਾਰੀ ਜਾਂ ਮੁਰੰਮਤ ਵੀ ਕੋਈ ਥੋੜ੍ਹੇ ਸਮੇਂ ਦਾ ਕੰਮ ਨਹੀਂ ਹੈ।
ਗਾਰਾ ਕਾਫੀ ਟਾਈਮ ਲੱਗੇਗਾ। ਇਹਨਾਂ ਰਾਹਤ ਕਾਰਜ 'ਚ ਜੁਟੀਆਂ ਸਾਰੀਆਂ ਸਰਕਾਰੀ, ਗੈਰ ਸਰਕਾਰੀ ਸੰਸਥਾਵਾਂ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ, ਖਿਡਾਰੀਆਂ, ਕਲਾਕਾਰਾਂ ਅਤੇ ਆਮ ਲੋਕਾਂ ਨੂੰ ਸਾਡਾ ਦਿਲੋਂ ਸਲਾਮ। ਪੰਜਾਬੀਆਂ ਨੂੰ ਇਸ ਸੰਕਟ ਦੇ ਵੇਲੇ ਚੜ੍ਹਦੀ ਕਲਾ 'ਚ ਰਹਿਣ ਲਈ ਉਹਨਾਂ ਨੂੰ ਵੀ ਸਾਡਾ ਸਲਾਮ। ਬਹੁਤ ਬਹੁਤ ਸ਼ੁਕਰੀਆ।